HELPING HANDS SOCIETY ਤੇ SEVA TRUST UK India ਦੇ ਆਪਸੀ ਸਹਿਯੋਗ ਦੇ ਨਾਲ ਅੱਜ ਬੰਗਾ ਦੇ ਸਰਕਾਰੀ ਸਮਾਰਟ ਗਰਲਜ਼ ਪ੍ਰਾਇਮਰੀ ਸਕੂਲ ਅਜਾ ਚੌਂਕ ਬੰਗਾ ਵਿਖੇ
ਅੰਦਰ ਅੰਦਰ।
ਕਦਰਾਂ ਕੀਮਤਾਂ ਦੀ ਜੀਵਨ ਵਿੱਚ ਮਹੱਤਤਾ ਉੱਤੇ ਇੱਕ ਸੈਮੀਨਾਰ ਕੀਤਾ ਗਿਆ।
ਸਿੰਘ ਜੀ ਅਟਵਾਲ, ਜੋ ਕਿ ਕੈਨੇਡਾ ਤੋਂ ਅੱਜ ਇਸ ਸਮਾਰੋਹ ਦੇ ਵਿੱਚ ਸ਼ਾਮਲ ਹੋਏ ਹਨ, ਉਹਨਾਂ ਨੂੰ ਵੀ ਜੀ ਆਇਆਂ ਆਖਦਾ ਹਾਂ। ਇੱਕ ਵਾਰ ਫਿਰ ਉਹਨਾਂ ਨੇ ਤਾਲੀਆਂ ਦੀ ਆਵਾਜ਼। ਸਾਡੇ ਇਲਾਕੇ ਦੀ ਬਹੁਤ ਹੀ ਮਹਾਨ ਸ਼ਖਸੀਅਤ ਸਰਦਾਰ ਰਣਜੀਤ ਸਿੰਘ ਜੀ ਕੰਦੋਲਾ, ਇਹ ਵੀ ਸਾਡੇ ਵਿੱਚ ਸ਼ਾਮਲ ਹੋਏ ਹਨ, ਉਹਨਾਂ ਦਾ ਵੀ ਹਾਰਦਿਕ ਸਵਾਗਤ ਹੈ। ਬਾਬਾ ਸਿੰਘ ਬੀਸਲਾ। ਬਾਬਾ ਸਿੰਘ ਬੀਸਲਾ।
ਬਾਬਾ ਸਿੰਘ ਬੀਸਲਾ।
ਸਰਦਾਰ ਬਾਬਾ ਸਿੰਘ ਜੀ ਬੀਸਲਾ, ਇਹ ਵੀ ਅੱਜ ਇਸ ਮਹਾਨ ਕੰਮ ਦੇ ਵਿੱਚ ਆਪਣੀ ਹਾਜ਼ਰੀ ਲਗਾ ਰਹੇ ਨੇ, ਇਹਨਾਂ ਲਈ ਵੀ welcome. ਸਾਡੇ HELPING HANDS SOCIETY BANGA ਤੋਂ ਸਾਡੇ ਸਭ ਤੋਂ ਪਹਿਲਾਂ ਬੈਠੇ ਨੇ ਸਾਡੇ ਬਹੁਤ ਹੀ ਹੋਣਹਾਰ ਸਾਡੇ ਸੇਵਾਦਾਰ, ਸਾਡੇ ਨਾਲ ਕੰਧੇ ਨਾਲ ਕੰਧਾ ਲਾਉਂਦੇ ਨੇ, ਵਿਨੋਦ ਕੁਮਾਰ ਭਰਦਵਾਜ ਜੀ, ਇਹਨਾਂ ਦੇ ਲਈ ਵੀ ਤਾੜੀ। ਇਸ ਤੋਂ ਨੈਕਸਟ ਨੇ ਸ਼੍ਰੀ ਅਮਿਤ ਕੁਮਾਰ ਸੂਰੀ ਜੀ, ਜਿਨ੍ਹਾਂ ਨੇ ਇਸ ਸਕੂਲ ਦੇ ਵਿੱਚ ਆਉਣਾ ਹੋਵੇ ਤਾਂ ਇਹਨਾਂ ਨੂੰ ਪਹਿਲਾਂ ਕਹੀਦਾ ਕਿ ਜਾਓ ਜੀ, ਸੈਟਅਪ ਕਰਕੇ ਆਓ। ਇਹਨਾਂ ਦੀ ਸੇਵਾ ਇਹਨਾਂ ਦੀ ਲਗਾਈ ਜਾਂਦੀ ਹੈ। ਸਾਡੇ ਹਮੇਸ਼ਾ ਜਿਹੜੇ ਪ੍ਰੋਜੈਕਟ ਦੇ ਜਿਹੜੇ ਆਰਗੇਨਾਈਜ਼ਰ ਨੇ ਡਾਕਟਰ ਹਰਮੇਸ਼ ਤਲਵਾੜ ਜੀ, ਇਹ ਨਾਲ ਬੈਠੇ ਨੇ ਸੂਰੀ ਸਾਹਿਬ ਦੇ, ਇਹਨਾਂ ਨੂੰ ਵੀ ਜੀ ਆਇਆਂ ਆਖਦੇ ਨੇ। ਜੀ ਆਇਆਂ ਆਖਦੇ ਆ। ਸਾਡੇ ਸੇਵਾ ਦੇ ਪ੍ਰੇਰਕ, ਜਿਹੜੇ ਕੰਮ ਅਸੀਂ ਕਰਦੇ ਹਾਂ ਪ੍ਰੇਰਨਾ ਸਾਨੂੰ ਦਿੰਦੇ ਨੇ, ਉਹ ਨੇ ਸਾਡੇ ਐਡਵੋਕੇਟ ਵਿਜੇ ਛਾਬੜਾ ਜੀ, ਇਹਨਾਂ ਲਈ ਵੀ ਇੱਕ ਵਾਰ ਤਾੜੀ। ਬਾਕੀ ਦਾਸ ਤੁਹਾਡੀ ਸੇਵਾ 'ਚ ਦਲਜੀਤ ਸਿੰਘ ਅਰੋੜਾ। ਕਦਰਾਂ ਕੀਮਤਾਂ ਦੀ ਕੀ ਮਹੱਤਤਾ, ਜੀਵਨ ਦੇ ਸਿਧਾਂਤ ਤੇ ਕਦਰਾਂ ਕੀਮਤਾਂ। ਅੱਜ ਅਸੀਂ ਇਸ ਟੌਪਿਕ ਤੇ ਹੈ ਤਾਂ ਬੱਚਿਆਂ ਦਾ, ਪਰ ਬੱਚਿਆਂ ਲਈ ਬਹੁਤ ਜ਼ਰੂਰੀ ਹੈ ਕਿ ਬੱਚਿਆਂ ਵਿੱਚ ਅਸੀਂ ਮਤਲਬ ਜਿਹੜੇ ਗੁਣ ਵਾ, ਉਹਨਾਂ ਜਿਹੜੀਆਂ ਭਾਵਨਾ ਆ ਬੱਚੇ 'ਚ ਪੈਦਾ ਹੋਣਗੀਆਂ ਤਾਂ ਅੱਗੇ ਅੱਗੇ ਜਾ ਕੇ ਬੱਚਾ ਸਾਡੇ ਬਹੁਤ ਹੀ ਅਜ਼ੀਜ਼ PV 78, ਪਹਿਚਾਣ ਹੈ ਇਹਨਾਂ ਦੀ, PV 78 ਹੈ ਚੈਨਲ। ਸਾਡੇ ਇਲਾਕੇ ਵਿੱਚ ਹਰ ਇਲਾਕੇ ਦੀ ਨਿਊਜ਼ ਨੂੰ, ਹਰ ਖਬਰ ਨੂੰ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਪਬਲਿਕ ਦੇ ਵਿੱਚ ਸਮਾਜ ਸੇਵਾ ਦੇ ਕੰਮਾਂ ਨੂੰ ਵਧਾਉਂਦੇ ਨੇ। ਇਹਨਾਂ ਭਾਈ ਸਾਹਿਬ ਦਾ, ਮਨਿੰਦਰ ਸਿੰਘ ਜੀ ਦਾ ਹਾਰਦਿਕ ਸਵਾਗਤ ਹੈ। ਇਹਨਾਂ ਦੇ ਲਈ ਇੱਕ ਵਾਰ ਖੂਬ ਤਾਲੀਆਂ। ਉਹਨਾਂ ਦੇ ਨਾਲ ਕੈਮਰੇ ਵਿੱਚ ਤੁਹਾਡੀਆਂ ਤਸਵੀਰਾਂ ਨੂੰ ਬੰਨ੍ਹ ਕੇ ਸਮਾਜ ਤੱਕ ਪਹੁੰਚਾਉਣਗੇ, ਪਹੁੰਚਾ ਰਹੇ ਨੇ ਭਾਈ ਸਾਹਿਬ ਲਈ, ਇਹਨਾਂ ਲਈ ਵੀ ਇੱਕ ਤਾਲੀ। ਗੱਲ ਚੱਲ ਰਹੀ ਸੀ ਕਿ ਸਾਡੇ ਜੀਵਨ ਵਿੱਚ, ਸਾਡੇ ਜੀਵਨ ਦਾ ਆਧਾਰ ਹੀ ਕਦਰਾਂ ਤੇ ਕੀਮਤਾਂ ਤੇ ਸਿਧਾਂਤ ਹਨ। ਜੀਵਨ ਦੇ ਸਿਧਾਂਤ ਤਾਂ ਸਾਨੂੰ ਆਪਣੇ ਸਮਾਜ ਤੋਂ, ਆਪਣੇ ਦੇਸ਼ ਤੋਂ, ਆਪਣੇ ਇਲਾਕੇ ਤੋਂ ਸਾਨੂੰ ਹਮੇਸ਼ਾ ਮਿਲਦੇ ਨੇ। ਜਿਸ ਤਰ੍ਹਾਂ ਜੀਵਨ ਦਾ ਸਿਧਾਂਤ ਹੈ ਕਿ ਸਾਨੂੰ ਆਪਣੇ ਤੋਂ ਵੱਡਿਆਂ ਦੀ ਮਾਨ, ਇੱਜ਼ਤ, ਸਨਮਾਨ ਕਰਨਾ ਚਾਹੀਦਾ, ਵਿੱਦਿਆ ਪ੍ਰਾਪਤ ਕਰ। ਮੁੱਖ ਅਧਿਆਪਕਾਂ ਦੀ ਤਰਫ ਤੋਂ ਸਾਡੇ ਕੰਦੋਲਾ ਸਾਹਿਬ, ਜਿਹੜੇ ਕਿ ਬਹੁਤ ਹੀ ਬਹੁਤ ਹੀ ਵਧੀਆ ਇਨਸਾਨ, ਗਰਚਾ ਸਾਹਿਬ ਸਾਡੇ ਬਹੁਤ ਹੀ ਸਾਡੇ ਅੱਛੇ ਦੋਸਤ, ਅੱਛੀ ਸਿਹਤ ਕਹਿੰਦੇ ਨੇ। ਕਦੀ ਕਦੀ ਸਾਡੇ ਰੋਜ਼ ਸਾਡੇ ਨਾਲ ਸਵੇਰੇ ਸਵੇਰੇ ਸੈਰ ਤੇ ਇਹਨਾਂ ਨਾਲ ਮੁਲਾਕਾਤ ਹੁੰਦੀ ਆ। ਕਹਿੰਦੇ ਤੰਦਰੁਸਤ ਮਨ ਤੇ ਤੰਦਰੁਸਤ ਤਨ, ਤੰਦਰੁਸਤ ਮਨ ਤੇ ਤੰਦਰੁਸਤ ਤਨ, ਜੇ ਦੋਨੇ ਚੀਜ਼ਾਂ ਇਨਸਾਨ ਕੋਲ ਹਨ ਤਾਂ ਉਹ ਇਨਸਾਨ ਸਭ ਤੋਂ ਮਹਾਨ ਔਰ ਖੁਸ਼ ਨਸੀਬ ਇਨਸਾਨ ਆ ਕਿ ਉਹਨੂੰ ਦੁਨੀਆ ਦੀ ਸਭ ਚੀਜ਼ ਮਿਲ ਗਈ। ਇਸ ਲਈ ਸਵੇਰੇ ਬਹੁਤ ਅੱਛੀ ਮਿਹਨਤ ਕਰਦੇ ਨੇ ਔਰ ਸੈਰ ਤੇ ਸਾਨੂੰ ਪ੍ਰੇਰਨਾ ਦਿੰਦੇ ਨੇ ਕਿ ਤੁਸੀਂ ਵੀ ਇਸ ਤਰ੍ਹਾਂ ਕਰੋ। ਸਾਨੂੰ ਵੀ ਪ੍ਰੇਰਨਾ ਮਿਲਦੀ ਹੈ ਕਿ ਔਰ ਇਹਨਾਂ ਦੇ ਵਿੱਚ ਇੰਨੀ ਸਲੀਮੀ ਆ, ਇੰਨੇ ਨੀਲ ਨੇ ਕਿ ਚਾਹੇ ਉਮਰ ਤੋਂ 20 ਸਾਲ ਛੋਟਾ, ਚਾਹੇ ਉਮਰ ਤੋਂ 20 ਸਾਲ ਵੱਡਾ, ਹਰ ਇੱਕ ਨੂੰ ਭਾਜੀ ਕਹਿ ਕੇ ਬੁਲਾਉਂਦੇ ਨੇ। ਇਹ ਇਹਨਾਂ ਦਾ ਸਭ ਤੋਂ ਵੱਡਾ ਗੁਣ ਸਾਨੂੰ ਸਾਰਿਆਂ ਨੂੰ ਉਹ ਲੱਗਦਾ ਹੈ। ਮੈਂ ਗਰਚਾ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਆਪਣੇ ਕੁਝ ਸ਼ਬਦਾਂ ਦੇ ਨਾਲ ਬੱਚਿਆਂ ਨੂੰ ਅਸ਼ੀਰਵਾਦ ਦੇਣ ਔਰ ਆਪਣੀ ਸੁਸਾਇਟੀ ਦੇ ਬਾਰੇ ਵੀ ਥੋੜਾ ਜਿਹਾ ਜ਼ਰੂਰ ਚਾਨਣਾ ਪਾਉਣ। ਗਰਚਾ ਸਾਹਿਬ।
ਖੜੇ ਹੋ, ਖੜੇ ਹੋ। ਮੇਰੇ ਵੱਲੋਂ ਪਿਆਰੇ ਬੱਚਿਓ, ਆਪ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਣੇ ਜਿਹੜੀ ਸਾਡੇ ਨਾਲ ਅੱਜ ਮੈਂ ਆਇਆ ਤੇ ਉਹਨਾਂ ਦੇ ਨਾਲ ਵੀ ਅੱਜ ਮੇਰਾ ਪਹਿਲਾ ਪ੍ਰੋਗਰਾਮ ਇੱਥੇ ਆਇਆ ਹਾਂ। ਤੇ ਮੈਂ ਤਾਂ ਬੱਚਿਆਂ ਨੂੰ ਇਹੀ ਕਹੂੰਗਾ ਵੀ ਤੁਸੀਂ ਦੱਬ ਕੇ ਪੜ੍ਹਾਈ ਕਰੋ, ਜਿੰਨੀ ਵੀ ਪੜ੍ਹਾਈ ਹੁੰਦੀ ਆ ਉਹ ਤੁਹਾਡੀ ਬਾਹਰ ਜਾ ਕੇ ਕੰਮ ਆਪਣੀ ਸਿਹਤ ਦਾ ਖਿਆਲ ਰੱਖੋ, ਪੜ੍ਹਾਈ ਦਾ ਖਿਆਲ ਰੱਖੋ
ਮੱਖਣ ਸਿੰਘ ਸਿੰਘ ਅਟਵਾਲ ਕੈਨੇਡਾ। ਰਵਿੰਦਰ ਸਾਹਿਬ।
ਆਪਣੀ ਸੋਸਾਇਟੀ ਨੂੰ
ਤੇ ਤੁਸੀਂ ਜਾ ਕੇ ਬੜੇ ਬੜੇ ਅਫਸਰ ਬਣੋਗੇ ਜੇ ਤੁਸੀਂ ਹੁਣ ਤੋਂ ਆਪਣਾ ਬੇਸ ਬਣਾ ਲਓਗੇ।
ਆਹੋ, ਸਾਡੀ ਸੁਸਾਇਟੀ ਤਾਂ ਇੱਕ ਸੋਕੇ ਫਿਰ ਉਹ ਵੀ ਪਵਾ ਦੇ ਮੈਡਮ ਤਿੰਨਾਂ।
ਆਪਣਾ ਜਿੰਨਾ ਵੱਧ ਤੋਂ ਵੱਧ ਪੜ੍ਹਾਈ ਹੁੰਦੀ ਆ, ਪੜ੍ਹਾਈ ਕਰੋ, ਸਿਹਤ ਦਾ ਖਿਆਲ ਰੱਖੋ ਜਿੰਨਾ ਵੀ ਵੱਧ ਤੋਂ ਵੱਧ ਹੁੰਦਾ। ਤੇ ਬਾਕੀ ਮੈਂ ਤੁਹਾਨੂੰ ਦੱਸ ਰਿਹਾ ਕਿ ਸੇਵਾ ਟਰਸਟ ਦਾ ਜਿਹੜਾ ਮੈਂ ਇੱਥੇ ਆਹ ਸਮਾਨ ਲਿਆਂਦਾ, ਇਹ ਡਾਵਰ ਕੰਪਨੀ ਸਾਨੂੰ ਸਪਲਾਈ ਕਰਦੀ ਆ, ਮੈਂ ਕੋਈ ਕੋਲੋਂ ਨਹੀਂ ਲੈ ਕੇ ਆਇਆ ਇਹਨੂੰ। ਡਾਵਰ ਕੰਪਨੀ ਨੇ ਤਕਰੀਬਨ 2 ਸਾਲਾਂ ਦੇ ਵਿੱਚ, ਹਾਂਜੀ, ਡਾਵਰ ਕੰਪਨੀ ਨੇ ਤਕਰੀਬਨ 2-3 ਸਾਲ ਦੇ ਵਿੱਚ ਮੈਨੂੰ ਤਕਰੀਬਨ 30 ਲੱਖ ਰੁਪਏ ਦਾ ਸਮਾਨ ਦਿੱਤਾ, ਜਿਹੜਾ ਕਿ ਫ੍ਰੀ ਆਫ ਚਾਰਜ। ਅਸੀਂ ਉਹਨਾਂ ਦੀ ਸੇਵਾ ਜ਼ਰੂਰ ਕਰਦੇ ਹਾਂ, ਉਹਨਾਂ ਦੇ ਨਾਲ ਅਸੀਂ ਜੁੜ ਹੋਏ ਹਾਂ, ਪਰ ਉਹ ਸਾਨੂੰ ਫ੍ਰੀ ਭੇਜਦੇ ਆ। ਇਹੋ ਮੈਂ ਸਾਰੇ ਗਰੀਬਾਂ ਨੂੰ ਲੇਬਰ ਚੌਕਾਂ 'ਚ, ਹਸਪੀਟਲਾਂ 'ਚ, ਆਲੇ ਦੁਆਲੇ ਪਿੰਡਾਂ ਦੇ ਜਿੰਨੇ ਪ੍ਰਾਇਮਰੀ ਸਕੂਲ ਆ, ਉਹਨਾਂ ਵਿੱਚ ਮੈਂ ਸਪਲਾਈ ਕਰਦਾ। ਤੇ ਡਾਵਰ ਕੰਪਨੀ ਨੇ ਇੱਕ ਹਸਪੀਟਲ ਖੋਲ੍ਹਿਆ ਹੈ, ਨਹੀਂ, ਡਾਵਰ ਕੰਪਨੀ ਨੇ ਸਾਨੂੰ ਸੇਵਾ ਟਰਸਟ ਨੇ ਇੱਕ ਹਸਪੀਟਲ ਖੋਲ੍ਹਿਆ ਹੈ ਅੰਬਾਲੇ ਦੇ ਵਿੱਚ ਸਾਹਾ ਨੇੜੇ, ਜਿੱਥੇ ਕਿ DMD ਜਿਹੜਾ ਬੱਚਿਆਂ ਦਾ ਬਹੁਤ ਭਿਆਨਕ ਬਿਮਾਰੀ ਹੈ, ਜਿਹੜੀ ਕਿ ਛੋਟੇ ਬੱਚਿਆਂ ਨੂੰ ਲੱਗ ਜਾਂਦੀ ਆ ਤੇ ਵੱਧ ਤੋਂ ਵੱਧ 10, 15, 20 ਸਾਲ ਦੇ ਵਿੱਚ ਵਿੱਚ ਬੱਚੇ ਖਤਮ ਹੋ ਜਾਂਦੇ ਆ। ਉਹ ਹਸਪੀਟਲ ਹੁਣ ਬਣ ਰਿਹਾ ਤੇ ਤਿਆਰੀ ਦੇ ਵਿੱਚ ਲੈਂਟਰ ਪੈ ਜਾਣਾ ਹੋਰ 2-3 ਮਹੀਨੇ ਲਈ। ਉਹਦਾ ਇਲਾਜ ਜਿਹੜਾ ਹੈ ਬਹੁਤ ਹੀ ਮਹਿੰਗਾ ਹੈ, ਜਿਹੜਾ ਕਿ ਆਮ ਗਰੀਬ ਦਾ ਕੀ ਅਮੀਰ ਵੀ ਨਹੀਂ ਉਹਨੂੰ ਕਰ ਸਕਦੇ। ਉਹਦਾ ਇੱਕ ਟੀਕਾ 16 ਕਰੋੜ ਰੁਪਏ ਦਾ ਹੈ ਤੇ ਜੇ ਪੂਰਾ ਇਲਾਜ ਕਰਾਉਣਾ ਤਾਂ 25-26 ਲੱਖ, 25-26 ਕਰੋੜ ਰੁਪਏ ਲੱਗਦਾ ਹੈ ਉਹਦੇ ਉੱਤੇ। ਉਹ ਇਲਾਜ 400 ਬੱਚਾ ਹੈ ਇੱਥੇ ਆਪਣੇ ਜਿਹੜਾ ਕਿ ਪੰਜਾਬ ਦੇ ਵਿੱਚ ਹੈ, ਉਹਨਾਂ ਦਾ ਫ੍ਰੀ ਫ੍ਰੀ ਇਲਾਜ ਉੱਥੇ ਹੋਊਗਾ। ਪਹਿਲਾਂ ਉਹ ਸਟਾਰਟ ਕਰਦੇ ਆ ਫਿਜ਼ੀਓਥੈਰੇਪੀ ਕਰਕੇ, ਨਾਲ ਦਵਾਈਆਂ ਦੇ ਕੇ, ਤੇ ਉਹ ਜਿੰਨਾ ਵੀ ਉਹ ਤੇ ਉੱਥੇ ਹੁਣ ਰੂਮ ਬਣ ਜਾਣੇ ਆ। ਪਹਿਲਾਂ ਉਹ ਏਦਾਂ ਕਿਰਾਏ ਦਾ ਰੂਮ ਲੈ ਕੇ ਉੱਥੇ ਸਰਵਿਸ ਕਰਦੇ ਆ ਤੇ ਹੁਣ ਉਹ ਇੰਨਾ ਵਧੀਆ ਹਸਪੀਟਲ ਬਣ ਗਿਆ, 1.5 ਏਕੜ ਗੌਰਮੈਂਟ ਨੇ ਉਹਨਾਂ ਨੂੰ ਮਿਲ ਗਿਆ ਉੱਥੇ ਤੇ ਸਾਰੀ ਚਾਲੂ ਆ। ਉਹਨਾਂ ਦਾ ਬਹੁਤ ਹੀ ਵੱਡਾ ਇਹ ਸਾਰੇ ਪਬਲਿਕ ਲਈ ਇਹ ਆ ਕਿ 400 ਬੱਚੇ ਤੇ ਉੱਥੇ ਫ੍ਰੀ ਇਲਾਜ ਹੁੰਦਾ। ਤੇ ਆਪਾਂ ਉਹਨਾਂ ਦਾ ਬਹੁਤ ਬਹੁਤ ਜਿਹੜੇ ਸਾਡੇ ਚਰਨ ਕੁੰਡ ਸੇਖਵਾਂ ਇਹ 6-7 ਸਾਲ ਤੋਂ ਇਹ ਸਾਡਾ ਤੇ ਇੰਡੀਆ ਤੇ ਇੰਗਲੈਂਡ ਦੋਨੇ ਇਕੱਠੇ ਹੋ ਕੇ ਇਹ ਪ੍ਰੋਗਰਾਮ ਕਰਦੇ ਆ। ਤੇ ਉਹਦੇ ਵਿੱਚ ਇੰਡੀਆ ਵੀ ਸਹੂਲਤਾਂ 35-40 ਲੱਖ ਰੁਪਇਆ ਅਸੀਂ ਇੰਗਲੈਂਡ ਤੋਂ ਭੇਜ ਦਿੰਦੇ ਹਾਂ ਹਸਪੀਟਲ ਲਈ। ਬਾਕੀ ਉਹ ਇੱਥੇ ਉਹਦੇ ਨਾਲ ਕਾਫੀ ਤਕੜੀਆਂ ਤਕੜੀਆਂ ਕੰਪਨੀਆਂ ਜਿਹੜੀਆਂ ਕਿ ਜੁਆਇਨ ਹੋਈਆਂ, ਉਹ ਸਾਨੂੰ ਸਹਾਇਤਾ ਦਿੰਦੀਆਂ। ਉਹਨਾਂ ਦੀ ਸਾਰਿਆਂ ਦੀ ਸਹਾਇਤਾ ਦੇ ਨਾਲ ਉਹ ਹਸਪੀਟਲ ਬਣ ਜਾਊਗਾ ਤੇ ਜਿਹੜੇ ਵੀ ਆ ਇਲਾਕੇ ਵਿੱਚ, ਆਪਣੇ ਪੰਜਾਬ ਵਿੱਚ ਜਿੰਨੇ ਵੀ ਬੱਚੇ ਹੋਗੇ ਹਰਿਆਣੇ ਦੇ, ਪੰਜਾਬ ਦੇ, ਉੱਥੇ ਫ੍ਰੀ ਇਲਾਜ ਕਰਵਾਉਣ ਜਾ ਸਕਦੇ ਆ। ਤੇ ਬਹੁਤਾ ਗੱਲ ਤੇ ਮੈਂ ਬੁਲਾਰਾ ਤਾਂ ਹੈ ਨਹੀਂ, ਪਰ ਮੈਂ ਜਿੰਨੀਆਂ ਕੁ ਸੇਵਾ ਕਰ ਸਕਦਾ ਉਹ ਮੈਂ ਇੱਥੇ ਨਵਾਂ ਸ਼ਹਿਰ ਤੇ ਜਲੰਧਰ ਦੇ ਵਿੱਚ ਮੈਨੂੰ ਵੀ ਇਸ ਜੋ ਸਮਝਿਆ ਕਿ ਇਹ ਸੇਵਾ ਇੱਥੇ ਮੈਂ ਕਰਦਾ। ਤੇ ਬਾਕੀ ਸੇਵਾ ਮੈਂ ਤਾਂ ਇੱਥੋਂ ਛੋਟਾ ਹੁੰਦਾ ਗਿਆ ਨਾ, ਬੱਚਾ ਰਿਹਾ ਗਿਆ 14 ਸਾਲ, 15 ਸਾਲ ਦਾ ਸੀ, 7 ਸਾਲ ਮੈਂ ਉੱਥੇ ਲਾ ਕੇ ਆ ਗਿਆ ਹਾਂ।
ਇੱਥੇ ਆ ਕੇ ਪਿੰਡ ਸਾਧਕਾ ਵਿੱਚ ਇੱਕ ਪ੍ਰਾਇਮਰੀ ਸਕੂਲ ਸੀ, ਜਿਹੜਾ ਕਿ ਦੋ ਕਮਰੇ ਸੀਗੇ, ਉਹ ਵੀ ਢਹਿਣੇ ਵਾਲੇ ਸੀਗੇ। ਉਹ ਸਕੂਲ ਨੂੰ ਮੈਂ ਮੁੜ ਕੇ ਢਾਹ ਕੇ ਨਵਾਂ ਬਣਾਇਆ। ਜਿਹੜਾ ਕਿ ਸਕੂਲ ਉਹ ਏਦਾਂ ਦਾ ਆ ਵੀ ਮੇਰਾ ਨਹੀਂ ਖਿਆਲ ਹੈ ਕਿ ਪ੍ਰਾਇਮਰੀ ਸਕੂਲ ਕੋਈ ਇੱਥੇ ਨੇੜੇ ਤੇੜੇ ਦਾ ਕੀ ਪੰਜਾਬ ਵਿੱਚ ਨਹੀਂ ਹੋਊਗਾ, ਜਿੰਨਾ ਵਧੀਆ ਸਕੂਲ ਉਹ ਬਣਦਾ ਆ। ਇਹ ਸਾਰੀ ਸਕੂਲ ਜਿਹੜੀ ਆ ਮੇਰੇ ਐਨਆਰਆਈ ਭਰਾਵਾਂ ਨਾਲ ਹੋਈ ਆ। ਮੈਂ ਇਕੱਲੇ ਨੇ ਕੁਝ ਨਹੀਂ ਕੀਤਾ, ਸਾਰੇ ਸਕੂਲ ਭਰਾਵਾਂ ਨਾਲ ਰਲ ਕੇ, ਐਨਆਰਆਈ ਭਰਾਵਾਂ ਨੇ ਰਲ ਕੇ ਉਹ ਸਕੂਲ ਬਣਾਇਆ। ਕੁਝ ਪੈਸੇ ਗੌਰਮੈਂਟ ਤੋਂ ਮਿਲੇ, ਜਿੰਨੇ ਗੌਰਮੈਂਟ ਤੋਂ ਅਸੀਂ ਚਾਹੁੰਦੇ ਸੀ ਉਹ ਤਾਂ ਸਾਨੂੰ ਨਹੀਂ ਮਿਲੇ, ਪਰ ਸਾਨੂੰ ਇਹ ਵੀ ਸਾਡਾ ਸਕੂਲ ਕੰਪਲੀਟ ਹੋ ਗਿਆ। ਤੇ ਮੈਂ ਇੰਨਾ ਸ਼ਬਦ ਕਹਿੰਦਾ ਹੋਇਆ ਆਪਦਾ ਸਾਰਿਆਂ ਦਾ ਧੰਨਵਾਦ।
ਬਹੁਤ ਹੀ ਸਾਦੇ ਸ਼ਬਦਾਂ ਦੇ ਵਿੱਚ, ਸੱਚੇ ਸੁੱਚੇ ਸ਼ਬਦਾਂ ਦੇ ਵਿੱਚ ਗਰਚਾ ਸਾਹਿਬ ਨੇ ਆਪਣੀ ਜ਼ਿੰਦਗੀ ਦਾ ਮੰਤਵ ਔਰ ਜ਼ਿੰਦਗੀ ਦੇ ਅਸੂਲਾਂ ਦੇ ਬਾਰੇ ਦੱਸਿਆ। ਅਸੂਲ ਇਹਨਾਂ ਦੇ ਬਹੁਤ ਪੱਕੇ ਨੇ। ਕਹਿੰਦੇ ਨੇ ਕਿ ਜਿਹੜਾ ਕੋਈ ਵੀ ਦਾਨ ਦਾ ਇੱਕ ਇੱਕ ਵੀ ਪੈਸਾ ਆ, ਉਹ ਸਹੀ ਢੰਗ ਨਾਲ ਸਹੀ ਥਾਂ ਤੇ ਲੱਗਣਾ ਚਾਹੀਦਾ। ਅੱਜ ਵੀ ਇਹਨਾਂ ਦਾ ਕੱਲ੍ਹ ਵੀ ਗੱਲ ਹੋਈ, ਅੱਜ ਵੀ ਇਹੀ ਗੱਲ ਹੋਈ। ਕਹਿੰਦੇ ਬਿਲਕੁਲ ਇਹੀ ਨਿਸ਼ਕਾਮ ਸੇਵਾ ਆ ਕਿ ਸਹੀ ਥਾਂ ਤੇ ਸਾਡਾ ਜਿਹੜੀ ਸੇਵਾ ਦਾ ਪੈਸਾ ਆਉਂਦਾ, ਜਿਹੜਾ ਵੀ ਸਹਿਯੋਗ ਮਿਲਦਾ, ਉਹ ਸਹੀ ਥਾਂ ਤੇ ਲੱਗਣਾ ਚਾਹੀਦਾ। ਹੁਣ ਮੈਂ ਬੇਨਤੀ ਕਰਾਂਗਾ ਵਿਜੇ ਛਾਬੜਾ ਜੀ ਨੂੰ ਕਿ ਸਾਡੇ ਮਹਿਮਾਨ ਸਰਦਾਰ ਮੱਖਣ ਸਿੰਘ ਜੀ, ਜੋ ਕਿ ਕੈਨੇਡਾ ਤੋਂ ਆਏ ਨੇ, ਉਹਨਾਂ ਨੂੰ ਇੱਕ ਸਰੋਪਾ ਦੇ ਕੇ ਉਹਨਾਂ ਨੂੰ ਸਨਮਾਨਿਤ ਕਰਨ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਮੱਖਣ ਸਿੰਘ ਜੀ ਜੋ ਕੈਨੇਡਾ ਤੋਂ ਨੇ, ਇਹਨਾਂ ਦੁਆਰਾ ਸਾਡੀ Helping Hands Society Banga ਨੂੰ 5100 ਰੁਪਈਆ ਸਮਾਜ ਸੇਵਾ ਦੇ ਕੰਮਾਂ ਦੇ ਲਈ ਸਾਨੂੰ ਅੱਜ ਇਹਨਾਂ ਨੇ ਦਿੱਤਾ ਹੈ। ਅਸੀਂ ਬਹੁਤ ਧੰਨਵਾਦੀ ਹਾਂ ਸੁਸਾਇਟੀ ਦੀ ਤਰਫ ਤੋਂ ਕਿ ਇਸ ਤਰ੍ਹਾਂ ਸਾਡਾ ਸਹਿਯੋਗ ਮਿਲਦਾ ਰਹੇ। ਅਸੀਂ ਇਹਨਾਂ ਦੁਆਰਾ ਚੱਲੇ ਰਸਤੇ ਤੇ ਜਿਸ ਤਰ੍ਹਾਂ ਵੀ ਕਹਿਣਗੇ, ਅਸੀਂ ਉਹਨਾਂ ਨੂੰ ਅੱਗੇ ਵਧਾਉਂਦੇ ਜਾਈਏ। ਮੈਂ ਗੁਜ਼ਾਰਿਸ਼ ਕਰਾਂਗਾ ਡਾਕਟਰ ਹਰਦਵਿੰਦਰ ਸਿੰਘ ਜੀ ਨੂੰ ਕਿ ਇੱਕ ਸਰੋਪਾ ਸਰਦਾਰ ਰਣਜੀਤ ਸਿੰਘ ਜੀ ਕੰਦੋਲਾ, ਜੋ ਕਿ ਹੱਪੋਵਾਲ ਤੋਂ ਨੇ, ਯੂਕੇ ਤੋਂ ਨੇ, ਮੈਂ ਸਾਰੇ ਮੈਂਬਰਸ ਨੂੰ ਬੇਨਤੀ ਕਰਾਂਗਾ ਕਿ ਇਹ ਸਰੋਪਾ ਭੇਟ ਕਰਨ। ਬਾਕੀ ਸਾਡੇ ਗੱਲ ਸੀ ਭਾਈ ਸਾਹਿਬ ਦਾ, ਬਾਬਾ ਸਿੰਘ ਜੀ, ਇਹਨਾਂ ਨੂੰ ਮੈਂ ਡਾਕਟਰ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਸਰੋਪਾ ਭੇਂਟ ਕਰਕੇ ਇਹਨਾਂ ਨੂੰ ਸਨਮਾਨਿਤ ਕਰਨ। ਕੋਈ ਗੱਲ ਨਹੀਂ, ਮੇਰੀ ਡਿਊਟੀ, ਮੈਂ ਆਪਣੀ ਡਿਊਟੀ ਨਿਭਾ ਰਿਹਾ, ਤੁਸੀਂ ਆਪਣੀ ਡਿਊਟੀ ਨਿਭਾਓ।
ਸਾਡੇ ਜੀਵਨ ਦੇ ਵਿੱਚ ਕਦਰਾਂ ਕੀਮਤਾਂ ਕੀ ਹੁੰਦੀਆਂ ਨੇ, ਇਹਦੀ ਕੀ ਜ਼ਰੂਰਤ ਹੈ, ਇਹ ਟੌਪਿਕ ਬੜਾ ਵਧੀਆ ਆ ਔਰ ਬੱਚਿਆਂ ਲਈ ਹੋਣਾ ਬਹੁਤ ਜ਼ਰੂਰੀ ਆ। ਅੱਜ ਦੀ ਡੇਟ ਵਿੱਚ ਜੇ IAS ਦਾ ਵੀ ਕੋਈ ਸਟੂਡੈਂਟ ਟੀਚਰ ਜਾਂਦਾ ਤਾਂ ਉੱਥੇ 250 ਪੁਆਇੰਟਸ ਉਹਨਾਂ ਨੇ ਰੱਖੇ ਹੋਆ ethics and morals of life। ਉਹਦੇ ਵਿੱਚ ਕੁਐਸਚਨ ਪੁੱਛੇ ਜਾਂਦੇ ਨੇ, ਕੋਈ ਉੱਤੇ ਕੁਆਲੀਫਿਕੇਸ਼ਨ ਨਹੀਂ ਪੁੱਛੀ ਜਾਂਦੀ, ਉਹ 'ਚ ਜਨਰਲ ਕੁਐਸਚਨ ਪੁੱਛੇ ਜਾਂਦੇ ਨੇ। ਤਾਂ ਬੱਚਿਆਂ ਲਈ ਤਾਂ ਇਹੀ ਆ ਕਿ ਜੇ ਤੁਸੀਂ ਜ਼ਿੰਦਗੀ ਦੇ ਵਿੱਚ ਸਹੀ ਕੋਸ਼ਿਸ਼ ਕਰੋਗੇ, ਤੁਸੀਂ ਜ਼ਿੰਦਗੀ ਦੇ ਹਰ ਮੁਕਾਮ ਨੂੰ, ਹਰ ਮੰਜ਼ਿਲ ਨੂੰ ਛੂਹ ਸਕਦੇ ਹੋ। ਤੁਹਾਡੀ ਕੋਸ਼ਿਸ਼ ਇਸ ਉਮਰ ਦੇ ਵਿੱਚ ਇੱਕ ਹੀ ਹੈ ਕਿ ਅਸੀਂ ਅੱਛੀ ਵਿੱਦਿਆ ਪ੍ਰਾਪਤ ਕਰਨੀ ਹੈ। ਅੱਛੀ ਵਿੱਦਿਆ ਪ੍ਰਾਪਤ ਕਰਕੇ ਅਸੀਂ ਅਗਲੇ ਕਲਾਸਾਂ ਦੇ ਵਿੱਚ ਜਾਣਾ ਔਰ ਤੁਹਾਡੀ ਜਿਹੜੀ ਮੰਜ਼ਿਲ ਆ, ਜੋ ਤੁਹਾਡੇ ਮਨ ਦੇ ਇਰਾਦੇ ਨੇ, ਜੋ ਤੁਸੀਂ ਸੋਚ ਰੱਖਿਆ ਆਪਣੇ ਸੁਪਨਿਆਂ ਨੂੰ, ਉਹ ਤੁਹਾਡੇ ਸੁਪਨੇ ਜ਼ਰੂਰ ਪੂਰੇ ਹੋਣਗੇ। ਪਰ ਉਹਦਾ ਸਹੀ ਰਸਤਾ ਇੱਕ ਹੀ ਹੈ ਕਿ ਵਿੱਦਿਆ ਪ੍ਰਾਪਤ ਕਰਨੀ। ਇਸ ਤੋਂ ਬਗੈਰ ਕੋਈ ਰਸਤਾ ਨਹੀਂ ਹੈ ਜ਼ਿੰਦਗੀ ਵਿੱਚ ਅੱਗੇ ਵਧਣ ਦੇ ਲਈ। ਠੀਕ ਹੈ ਬੱਚਿਓ, ਸਮਝੇ? ਕਦੀ ਵੀ ਮਿਹਨਤ ਤੋਂ ਘਬਰਾਉਣਾ ਨਹੀਂ। ਮਿਹਨਤ ਹੀ ਇੱਕ ਸਫਲਤਾ ਦੀ ਕੁੰਜੀ ਹੈ। ਮਿਹਨਤ ਕਰੋਗੇ ਤਾਂ ਹਰ ਚੀਜ਼ ਜ਼ਿੰਦਗੀ ਦੇ ਵਿੱਚ ਤੁਸੀਂ ਹਾਸਲ ਕਰ ਲਵੋਗੇ। ਬਾਕੀ ਗੱਲ ਰਹਿ ਗਈ ਆਪਣੇ ਮਾਂ-ਬਾਪ ਦੀ। ਜਿਹੜਾ ਬੱਚਾ ਆਪਣੇ ਮਾਂ-ਬਾਪ ਦੀ ਕਦਰ ਕਰਦਾ, ਸਭ ਤੋਂ ਵੱਡੀ ਕਦਰਾਂ ਕੀਮਤਾਂ ਉਹੀ ਨੇ। ਜਿਹੜਾ ਆਪਣੇ ਮਾਂ-ਬਾਪ ਦੀ ਕਦਰ ਕਰਦਾ, ਉਸ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕਦਾ। ਜਿਹੜਾ ਆਪਣੇ ਮਾਂ-ਬਾਪ ਦੀ ਕਦਰ ਨਹੀਂ ਕਰੇਗਾ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਤਰੱਕੀ ਨੂੰ ਹਾਸਲ ਨਹੀਂ ਕਰ ਪਾਏਗਾ। ਤੋ ਬਹੁਤ ਸਾਰੇ ਬੱਚੇ ਹੋਣਗੇ ਜਿਨ੍ਹਾਂ ਦੇ ਮਾਂ-ਬਾਪ ਕੋਈ ਦਿਹਾੜੀ ਕਰਦਾ ਹੋਵੇਗਾ, ਕੋਈ ਫੇਰੀ ਦਾ ਕੰਮ ਕਰਦਾ ਹੋਵੇਗਾ। ਉਹ ਆਪਣੇ ਮਾਂ-ਬਾਪ ਨੂੰ ਤੁਹਾਨੂੰ ਅੱਛੀ ਵਿੱਦਿਆ ਦੇਣ ਦੇ ਲਈ ਆਪਣੀ ਮਿਹਨਤ ਕਰਕੇ, ਖੂਨ ਪਸੀਨਾ ਕਰਕੇ ਤੁਹਾਨੂੰ ਇਹ ਸੁਪਨਾ ਲੈ ਕੇ ਭੇਜਦੇ ਨੇ ਕਿ ਮੇਰਾ ਬੱਚਾ ਮੇਰੇ ਤੋਂ ਉੱਪਰ ਉੱਠੇ, ਮੇਰਾ ਨਾਮ ਸਮਾਜ ਦੇ ਵਿੱਚ, ਮੇਰੇ ਪਰਿਵਾਰ ਦਾ ਨਾਮ ਉੱਚਾ ਕਰੇ। ਇਸ ਲਈ ਆਪਣੇ ਮਾਂ-ਬਾਪ ਦੇ ਸੁਪਨਿਆਂ ਨੂੰ ਪੂਰਾ ਜ਼ਰੂਰ ਕਰਨਾ ਹੈ। ਜ਼ਰੂਰ ਸੁਪਨਾ ਸਿਰਫ ਤਾਂ ਹੀ ਪੂਰਾ ਹੋਏਗਾ ਤੁਹਾਡਾ, ਜੇ ਤੁਸੀਂ ਅੱਛੀ ਵਿੱਦਿਆ ਪ੍ਰਾਪਤ ਕਰੋਗੇ, ਆਪਣੇ ਅਧਿਆਪਕ ਦਾ ਮਾਣ ਤੇ ਸਨਮਾਨ ਕਰਕੇ ਹੀ ਪ੍ਰਾਪਤ ਕਰ ਸਕੋਗੇ। ਬਾਕੀ ਜ਼ਿਆਦਾ ਕੁਝ ਨਹੀਂ ਕਹਿੰਦਾ ਹੋਇਆ, ਮੈਂ ਗੁਜ਼ਾਰਿਸ਼ ਕਰਾਂਗਾ ਸਾਡੇ ਐਡਵੋਕੇਟ ਵਿਜੇ ਛਾਬੜਾ ਜੀ ਨੂੰ ਕਿ ਉਹ ਬੱਚਿਆਂ ਦੇ ਨਾਲ ਕੁਝ ਸ਼ਬਦਾਂ ਦੇ ਨਾਲ ਉਹਨਾਂ ਦੇ ਜੀਵਨ ਦੇ ਵਿੱਚ ਕਦਰਾਂ ਕੀਮਤਾਂ ਦੇ ਉੱਤੇ ਚਾਨਣਾ ਪਾ ਕੇ ਉਹਨਾਂ ਦੇ ਨਾਲ ਰੂਬਰੂ ਹੋਣ। ਐਡਵੋਕੇਟ ਵਿਜੇ ਛਾਬੜਾ ਜੀ।
Respected
ਰਿਸਪੈਕਟਡ ਗਵਰਨਮੈਂਟ ਸਕੂਲ ਦੇ ਟੀਚਰ ਸਾਹਿਬਾਨ, ਪਿਆਰੇ ਬੱਚੋ ਤੇ ਅੱਜ ਦੇ ਸਾਡੇ ਨਾਲ ਜੋ ਗੈਸਟ ਬੱਚਾ ਸਾਹਿਬ ਦੇ ਅੰਗਰੇਜ਼ੀ ਸੀ ਸਾਰੇ ਆਏ ਹਨ। ਜਿਸ ਤਰ੍ਹਾਂ ਕਿ ਅਸੀਂ ਹਰ ਸਾਲ ਇਸ ਸਕੂਲ ਚ ਆਉਂਦੇ ਹਾਂ, ਇਸ ਸਕੂਲ ਚ ਆ ਕੇ ਇਸ ਤਰ੍ਹਾਂ ਲੱਗਦਾ ਕਿ ਸਾਨੂੰ ਆਪਣਾ ਬਚਪਨ ਚੇਤਾ ਆ ਗਿਆ। ਇਸੇ ਤਰ੍ਹਾਂ ਪਿਆਰੇ ਬੱਚੋ, ਅਸੀਂ ਵੀ ਕਾਰ ਤੇ ਬੈਠ ਕੇ ਗਵਰਨਮੈਂਟ ਸਕੂਲਾਂ 'ਚ ਪੜ੍ਹ ਕੇ ਪਰਮਾਤਮਾ ਦੀ ਕਿਰਪਾ ਨਾਲ ਇੰਨੀ ਇੰਨੀ ਪੜ੍ਹਾਈ ਕਰਕੇ ਅਸੀਂ ਇਸ ਜਗ੍ਹਾ ਤੇ ਖੜੇ ਹਾਂ। ਮੈਂ ਤਾਂ ਬੇਟਾ ਉਹ ਹਰ ਸਾਲ ਜਿੱਥੇ ਸਕੂਲ ਦੇ ਬੱਚੇ ਨਹੀਂ ਕਹਿੰਦਾ, ਬੱਚੇ ਪੜ੍ਹੋ ਲਿਖੋ। ਹਰ ਮਾਂ ਬਾਪ ਦਾ ਸੁਪਨਾ ਕਿ ਮੇਰਾ ਬੱਚਾ ਪੜ੍ਹ ਲਿਖ ਕੇ ਅੱਛਾ ਬਣੇ। ਤੁਸੀਂ ਦੇਖੋ, ਝਾਰਖੰਡ, ਯੂਪੀ, ਬੜੇ ਛੋਟੇ ਛੋਟੇ ਗਰੀਬ ਘਰਾਂ ਦੇ ਬੱਚੇ, ਰਿਕਸ਼ਾ ਪੁਲਰ ਦੇ ਬੱਚੇ, ਜਿਹੜੇ ਈਵਨ ਕਿ ਰੋਟੀ ਪਾਣੀ ਹੈ ਨਹੀਂ, ਉਹਨਾਂ ਦੇ ਬੱਚੇ ਕਰਕੇ ਆਈਏਐਸ ਅਫਸਰ ਬਣ ਰਹੇ ਆ, ਆਈਪੀਐਸ ਅਫਸਰ ਬਣ ਰਹੇ ਆ। ਇਹ ਗੁਣ ਤੁਸੀਂ ਆਪਣੇ ਚ ਪੈਦਾ ਕਰੋ, ਖੂਬ ਪੜ੍ਹੋ, ਹਰ ਤਰ੍ਹਾਂ ਦੀ ਮਿਹਨਤ ਕਰੋ, ਮਾਂ-ਬਾਪ ਦੀ ਹੈਲਪ ਕਰੋ, ਪੜ੍ਹੋ ਲਿਖੋ, ਅੱਛੇ ਬੱਚੇ ਬਣ ਕੇ ਕੱਲ੍ਹ ਨੂੰ ਆਪਣੇ ਸਕੂਲ ਦਾ ਨਾਮ ਰੋਸ਼ਨ ਕਰੋ, ਸਮਾਜ ਦਾ ਨਾਮ ਰੋਸ਼ਨ ਕਰੋ। ਇੱਕ ਮਨ 'ਚ ਭਾਵਨਾ ਬਣਾਓ, ਜਿਸ ਤਰ੍ਹਾਂ ਅੱਜ ਅਸੀਂ ਸਾਰੇ ਇੱਥੇ ਬੈਠੇ ਹਾਂ, ਕੈਨੇਡਾ ਤੱਕ ਬੈਠੇ ਹਾਂ, ਅਸੀਂ ਆ ਕੇ ਬੈਠੇ ਹਾਂ, ਕੱਲ੍ਹ ਨੂੰ ਤੁਸੀਂ ਵੀ ਇਸੇ ਤਰ੍ਹਾਂ ਇਸ ਸਟੇਜ ਤੇ ਆ ਕੇ ਖੜੋ, ਆਪਣੇ ਸਕੂਲ ਦਾ ਦੱਸੋ ਵੀ ਇਸ ਸਕੂਲ 'ਚ ਪੜ੍ਹ ਕੇ ਅਸੀਂ ਯੋਗੇ ਬਣੇ ਹਾਂ ਕਿ ਆਪਣੇ ਪਿਆਰੇ ਬੱਚਿਆਂ ਲਈ ਕੁਝ ਕਰ ਸਕੀਏ। ਸੋ ਇੰਨਾ ਕਹਿੰਦਾ ਮੈਂ ਤੁਹਾਨੂੰ ਇੱਕ ਵਾਰ ਫਿਰ ਪਿਆਰੇ ਬੱਚੇ, ਸਾਰੇ ਬੱਚੇ ਨੂੰ ਆਸ਼ੀਰਵਾਦ ਦੇਣਾ। ਇਹ ਕਹਿੰਦਾ, ਬੱਚੇ ਪੜ੍ਹ ਲਿਖ ਕੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰੋ। ਤੁਹਾਡੇ ਮਾਂ-ਬਾਪ ਨੂੰ ਤੁਹਾਡੇ ਤੋਂ ਬਹੁਤ ਆਸਾਂ ਹਨ। ਬਾਕੀ ਸਕੂਲ ਦੀ ਮੈਨੇਜਮੈਂਟ ਨੇ ਸਾਨੂੰ ਦੱਸਿਆ ਵੀ ਸਾਨੂੰ ਇੱਥੇ ਵਾਟਰ ਕੂਲਰ ਦੀ ਜ਼ਰੂਰਤ ਹੈ, ਤੋ ਅਸੀਂ ਉਹ ਬਹਿ ਕੇ ਡਿਸਕਸ ਕਰਦੇ ਹਾਂ ਰਲ ਕੇ ਨਾ ਆਪਣੇ ਮਹਿਮਾਨਾਂ ਨਾਲ ਵੀ। ਕੋਸ਼ਿਸ਼ ਕਰਾਂਗੇ ਤੁਹਾਨੂੰ ਇਸ ਸਕੂਲ ਜਲਦੀ ਵਾਟਰ ਕੂਲਰ ਦੀ ਆਪਾਂ ਲਵਾ ਦਈਏ। ਜੈ ਹਿੰਦ।
ਪ੍ਰਿੰਸੀਪਲ ਤੇ ਸਾਡੇ ਮੇਨ ਗੈਸਟ ਸੁੰਦਰ ਗਾਜਾ ਜੀ, ਸਾਡੇ ਪੱਤਰਕਾਰ ਤੇ ਸਾਡੇ ਹੈਲਪਿੰਗ ਹੈਂਡ ਸੁਸਾਇਟੀ ਦੇ ਮੈਂਬਰ, ਸਾਰਿਆਂ ਵੱਲੋਂ ਬੱਚਿਓ, ਤੁਹਾਨੂੰ ਅੱਜ ਜੋ ਕੁਝ ਗਾਜਾ ਸਾਹਿਬ ਦੇ ਕੇ ਜਾ ਰਹੇ ਨੇ, ਇਹਨੂੰ ਪਿਆਰ ਨਾਲ ਪੀਣਾ, ਇੰਨਾ ਕੁ ਪਿਆਰ ਨਾਲ ਪੀਣਾ ਕਿ ਇਹਦੇ ਨਾਲ ਤੁਹਾਨੂੰ ਐਨਰਜੀ ਆਵੇ।
ਔਰ ਬਾਕੀ ਪੈਸੇ ਅਸੀਂ ਪਾ ਲਵਾਂਗੇ। ਅੱਛੀ ਗੱਲ ਹੈ, ਸਦਾ ਵੀ ਬੱਚਿਆਂ ਲਈ ਬੱਚਿਆਂ ਦੇ ਸਾਰੇ ਬਣ ਜਾਣਾ।
ਤੁਸੀਂ ਬੱਚੇ ਹੋ, ਦੇਸ਼ ਦਾ ਭਵਿੱਖ ਹੋ। ਜ਼ਿੰਦਗੀ 'ਚ ਕਦੀ ਨਾ ਸੋਚੋ ਕਿ ਅਸੀਂ ਗਰੀਬ ਘਰ ਚੋਂ ਹਾਂ, ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਸਾਰੇ ਗਰੀਬ ਘਰ ਚੋਂ ਉੱਠ ਕੇ ਇੱਥੇ ਤੱਕ ਆਏ ਹਾਂ। ਅੱਜ ਜੋ ਵੀ ਬਦੌਲਤ ਆ, ਆਪ ਮੈਂ ਦੇਖ ਰਿਹਾ ਕਿ ਤੁਸੀਂ ਵੀ ਬੈਂਚਾਂ ਦੇ ਬੈਠੇ ਆ। ਜਦੋਂ ਸਾਡਾ ਟਾਈਮ ਪੜ੍ਹਨ ਦਾ ਸੀ, ਅਸੀਂ ਸਕੂਲਾਂ ਦੇ ਟਾਟ ਤੇ ਬੈਠ ਕੇ ਪੜ੍ਹੇ ਹੋ। ਸੋ ਤੁਸੀਂ ਬਹੁਤ ਲੱਕੀ ਹੋ। ਮੈਂ ਤਾਂ ਅੱਜ ਦੇਖ ਕੇ ਬੜਾ ਹੈਰਾਨ ਹੁੰਦਾ ਵੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਇੰਨਾ ਗੁੱਡ ਅਰੇਂਜਮੈਂਟਸ ਕੀਤਾ ਹੋਇਆ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣਾ ਇਹ ਸੇਵਾ ਟਰਸਟ ਦੀ ਯੂਕੇ ਤੋਂ ਆਪਣੇ ਗਾਜਾ ਸਾਹਿਬ ਦਾ ਤੇ ਸਪੈਸ਼ਲੀ ਆਪਣਾ
ਕੀ ਨਾਮ ਸੀ ਕੁੜੀ ਦਾ? ਮੈਂ ਭੁੱਲ ਗਿਆ, ਪ੍ਰਦੀਪ ਤੇ
ਮੱਖਣ ਸਿੰਘ ਕੈਨੇਡਾ ਤੋਂ ਇਕਬਾਲ ਸਾਹਿਬ ਆ। ਇਹਨਾਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਡੀ ਸੁਸਾਇਟੀ ਨੂੰ 5100 ਰੁਪਏ ਦੀ ਹੈਲਪ ਦਿੱਤੀ ਆ। ਸਾਡੀ ਸੁਸਾਇਟੀ ਦਾ ਮੇਨ ਮਕਸਦ ਆ ਕਿ ਹੈਲਪ ਕਰਨਾ। ਜਿੰਨੀ ਕੁ ਸਾਡੇ ਕੋਲ ਹੈਲਪ ਹੁੰਦੀ, ਅਸੀਂ ਕਰਦੇ ਆ। ਬਾਕੀ ਆਪਣੀ ਸੁਸਾਇਟੀ ਮੈਂਬਰ ਦਾ ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਬੱਚਿਓ, ਪਿਆਰ ਨਾਲ ਇੱਕ ਵਾਰੀ ਸਾਰੇ ਗਰਚਾ ਸਾਹਿਬ ਦੇ ਨਾਂ ਦੇ ਉੱਤੇ ਤਾੜੀ ਮਾਰੋ।
ਜਿਸ ਤਰ੍ਹਾਂ ਕਿ ਪਿਛਲੇ ਸਮਿਆਂ ਦੇ ਵਿੱਚ ਜੇ ਗੱਲ ਕਰੀਏ ਸਰਕਾਰੀ ਸਕੂਲਾਂ ਦੀ, ਤਾਂ ਨੁਹਾਰ ਇੰਨੀ ਵਧੀਆ ਨਹੀਂ ਸੀ। ਉਹ ਵੀ ਬੜੀ ਕੋਸ਼ਿਸ਼ ਕਰ ਰਹੇ ਨੇ, ਜਿਸ ਤਰ੍ਹਾਂ ਕਿ ਸਕੂਲ ਆਫ ਐਮੀਨੈਂਸ ਦੀ ਗੱਲ ਕੀਤੀ ਜਾ ਰਹੀ ਹੈ, ਹੋਰ ਵੀ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹ ਕੇ ਵੱਡੇ ਅਫਸਰ ਬਣ ਸਕਣ ਔਰ ਦੇਸ਼ ਦਾ ਨਾਮ ਮਸ਼ਹੂਰ ਕਰ ਸਕਣ। ਪਰ ਮੈਂ ਗੱਲ ਕਰਨੀ ਚਾਹੁੰਦਾ ਹਾਂ ਗਵਰਨਮੈਂਟ ਪ੍ਰਾਇਮਰੀ ਸਕੂਲ ਸਾਲ ਕਲਾਂ ਦੀ। ਜਿਸ ਤਰ੍ਹਾਂ ਦਾ ਉਪਰਾਲਾ ਸਰਦਾਰ ਸੁਖਵਿੰਦਰ ਸਿੰਘ ਜੀ ਗਰਚਾ ਵੱਲੋਂ ਜੋ ਕੀਤਾ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਗਰਚਾ ਸਾਹਿਬ ਨੇ ਵੀ ਖੁਦ ਦੱਸਿਆ ਹੈ, ਇਸੇ ਕਰਕੇ ਮੇਰਾ ਵੀ ਮਨ ਕੀਤਾ ਵੀ ਮੈਂ ਉਸ ਗੱਲ ਨੂੰ ਥੋੜਾ ਅੱਗੇ ਵਧਾਵਾਂ। ਉਸ ਸਕੂਲ ਦੀ ਨੁਹਾਰ ਦੇਖ ਕੇ ਜਦੋਂ ਮੈਂ ਪਿਛਲੇ ਦਿਨ ਉੱਥੇ ਕਵਰੇਜ ਕਰਨ ਲਈ ਗਿਆ ਸੀਗਾ ਔਰ ਮਨ ਇੰਨਾ ਖੁਸ਼ ਹੋਇਆ, ਔਰ ਜੇ ਮੈਂ ਪਰਮਾਤਮਾ ਨੂੰ ਸੰਬੋਧਿਤ ਕਰਦੇ ਹੋਏ ਕਹਾਂ, क्या तारीफ करूं मैं उसकी जिसने ਸੁਖਵਿੰਦਰ ਸਿੰਘ ਗਰਚਾ ਜੀ को ਬਣਾਇਆ। ਜਿੰਨੀ ਸੇਵਾ ਭਾਵਨਾ ਔਰ ਜਿੰਨਾ ਇਹਨਾਂ ਦੇ ਵਿੱਚ ਸੇਵਾ ਦੀ ਲਗਨ ਹੈ। ਸਕੂਲ ਦੀ ਤਾਂ ਗੱਲ ਜਿਹੜੀ ਆ, ਮੈਂ ਜਦੋਂ ਸਕੂਲ ਦੀ ਗੱਲ ਤੁਹਾਨੂੰ ਕਰਾਂ, ਜਦੋਂ ਅਸੀਂ ਦੇਖਿਆ, ਉਹਦੀ ਨੁਹਾਰ ਦੇਖ ਕੇ ਏਦਾਂ ਲੱਗ ਰਿਹਾ ਸੀ ਜਿੱਦਾਂ ਅਸੀਂ ਕਿਤੇ ਇੰਗਲੈਂਡ ਪਹੁੰਚ ਗਏ ਹਾਂ ਜਾਂ ਕਿਤੇ ਅਮਰੀਕਾ ਦੇ ਸਕੂਲ ਦੇ ਵਿੱਚ ਪਹੁੰਚ ਗਏ ਹਾਂ। ਸਰਕਾਰਾਂ ਵੀ ਗੱਲਾਂ ਕਰਦੀਆਂ ਨੇ, ਸਕੂਲ ਦੇ ਅਧਿਆਪਕਾਂ ਨੂੰ ਬਾਹਰਲੇ ਦੇਸ਼ਾਂ ਵਿੱਚ ਸਿੱਖਿਆ ਦੇਣ ਲਈ ਭੇਜਦੇ ਨੇ, ਪਰ ਉੱਥੇ ਦੇ ਜਿਹੜੇ ਅਧਿਆਪਕ ਨੇ ਉਹ ਵੀ ਬੜੇ ਸਮਝਦਾਰ ਨੇ। ਔਰ ਉੱਥੇ ਦੇ ਮੈਂ ਜਦੋਂ ਜੇ ਗੱਲ ਕਰੀਏ ਮਿਡ ਡੇ ਮੀਲ ਦੀ ਗੱਲ ਕਰੀਏ, ਤੇ ਉੱਥੇ ਜਿਹੜੀ ਕਿਚਨ ਸੀਗੀ, ਮੈਂ ਕਹਿੰਦਾ ਕਿਸੇ 5 ਸਟਾਰ ਹੋਟਲ ਦੇ ਬਰਾਬਰ ਉਹ ਕਿਚਨ ਸੀਗੀ, ਜਿੰਨੀ ਉੱਥੇ ਸਫਾਈ ਔਰ ਜਿਸ ਤਰ੍ਹਾਂ ਦਾ ਉੱਥੇ ਦਾ।
ਇਸ ਮੌਕੇ ਤੇ ਡਾਬਰ ਕੰਪਨੀ ਦੁਆਰਾ ਨਿਰਮਾਨਿਤ ਜੂਸ ਦੀਆਂ ਬੋਤਲਾਂ ਤੇ ਗਲੂਕੋਸ ਦੀਆਂ ਪੈਕਟ ਬੱਚਿਆਂ ਦੀ ਅੱਛੀ ਸਿਹਤ ਲਈ ਤੇ ਗਰਮੀ ਤੋਂ ਬਚਾਅ ਲਈ ਵੰਡੇ ਗਏ।
ਆ ਲੈ, ਹਾਂ, ਆਪ ਲੈ। ਠੀਕ ਹੈ। ਹਾਂ, ਮਿਲ ਗਿਆ। ਠੀਕ ਹੈ, ਹਾਂ, ਇੱਧਰ ਹੋ ਗਿਆ ਜੀ, ਇੱਧਰ ਹੋ ਗਿਆ, ਇੱਧਰ ਆ ਜਾਓ, ਇੱਧਰ ਆ ਜਾਓ। ਹੋ ਗਿਆ, ਲਾਓ ਇੱਧਰ ਦਿਓ। ਹਾਂ ਬੱਚੇ, ਮਿਲ ਗਏ? ਆ ਲਓ, ਆ ਲੈ ਲਓ, ਆ ਲਓ, ਪਕੜੋ, ਆ ਫੜਾ ਦਿਓ।
ਮੋਬਾਈਲ ਤੁਹਾਡੇ ਕੋਲ ਹੀ ਹੈ?
ਹੋ ਗਿਆ ਬੱਚੇ? ਉਹ ਇੱਧਰ। ਅੱਛਾ, ਹੋ ਗਿਆ, ਰਹਿ ਗਿਆ, ਰਹਿ ਗਿਆ ਬੇਟਾ। ਅੱਛਾ, ਆ ਇੱਧਰ ਰਹਿ ਗਏ ਜੀ, ਆ ਦੋ ਦੋ ਇੱਧਰ ਰਹਿ ਗਏ ਜੀ। ਕਿਹੜੇ ਰਹਿ ਗਏ ਬੱਚੇ?
ਉਹ ਸਾਰੇ ਬੱਚੇ ਆ ਗਏ ਬੇਟਾ? ਸਾਰੇ ਬੱਚੇ ਬੋਲ ਰਹੇ, ਸਾਰੇ ਬੇਟਾ, ਸਾਰੇ ਬੱਚੇ।
ਮਿਲ ਗਏ? ਆ ਲਓ।
Good morning. ਦੇਖੋ, ਮੈਂ ਸਭ ਤੋਂ ਪਹਿਲਾਂ ਸਕੂਲ ਸਟਾਫ, ਹੈਡ ਟੀਚਰ ਮੈਮ, ਬਾਕੀ ਸਮੂਹ ਸਟਾਫ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਛੋਟੇ ਜਿਹੇ ਸਮੇਂ ਲਈ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਇੱਥੇ ਆਏ ਹੋਏ ਬਾਬਾ ਸਿੰਘ ਜੀ, ਅਟਵਾਲ ਸਾਹਿਬ, ਟੀਕਾ ਸਾਹਿਬ ਤੇ ਸਭ ਤੋਂ ਜ਼ਿਆਦਾ ਮੇਰੇ ਬਹੁਤ ਹੀ ਪਿਆਰੇ ਸ਼ਿਵਲਿੰਦਰ ਗਰਚਾ ਜੀ ਦਾ ਮੈਂ thanks ਕਰਦਾ ਕਿ ਬੱਚਿਆਂ ਦੇ ਲਈ ਬਹੁਤ ਵੱਡਾ ਉਪਰਾਲਾ ਕਰਕੇ ਆਏ ਆ। ਇੱਕ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਕਹੂੰਗਾ ਕਿ ਜਿੱਦਾਂ ਅੱਜ ਦਾ ਸਾਡਾ ਵਿਸ਼ੇ ਆ ਕਦਰਾਂ ਤੇ ਕੀਮਤਾਂ, ਬੱਚਿਓ, ਜੇ ਆਪਾਂ ਆਪਣੇ ਟੀਚਰਸ, ਆਪਣੇ ਮਾਂ-ਬਾਪ ਦੀਆਂ ਕਦਰਾਂ ਕਰਾਂਗੇ ਤੇ ਕੀਮਤਾਂ ਦਾ ਤੁਹਾਨੂੰ ਪਤਾ ਹੀ ਨਹੀਂ ਤੁਹਾਡੀ ਜ਼ਿੰਦਗੀ 'ਚ ਕਿੰਨਾ ਵਧੀਆ ਤੁਹਾਨੂੰ ਉਸ ਚੀਜ਼ ਦਾ ਫਲ ਮਿਲੂਗਾ। ਇਸ ਲਈ ਇੱਕ ਛੋਟਾ ਜਿਹਾ ਤੁਸੀਂ ਵੀ ਉਪਰਾਲਾ ਕਰੋ, ਆਪਣੇ ਟੀਚਰ ਸਾਹਿਬਾਨ ਲਈ ਜ਼ੋਰਦਾਰ ਤਾੜੀਆਂ ਦੇ ਕਲੈਪਿੰਗ ਕਰ ਦਿਓ ਇੱਕ ਵਾਰ। ਤੇ ਸਭ ਤੋਂ ਜ਼ਿਆਦਾ ਇਸ ਸੁਸਾਇਟੀ ਦੇ ਨਾਲ ਮੈਂ ਆਪਣੇ ਦਲਜੀਤ ਅਰੋੜਾ ਜੀ ਦਾ ਵੀ ਬਹੁਤ thanks ਕਰਦਾ ਕਿ ਡਾਕਟਰ ਤਲਵਾੜ ਜੀ ਦਾ, ਛਾਬੜਾ ਸਾਹਿਬ ਦਾ, ਕਿ ਇਹਨਾਂ ਨੇ ਸਾਨੂੰ ਇਸ ਚੀਜ਼ ਲਈ ਮੋਟੀਵੇਟ ਕੀਤਾ, ਡਾਕਟਰ ਸਿੰਘ ਜੀ, ਕਿ ਆਪਾਂ ਇਸ ਚੀਜ਼ ਨੂੰ ਉਪਰਾਲਾ ਕਰੀਏ। ਤੇ ਇਹਦੇ ਲਈ ਸਾਡੇ ਕੈਨੇਡਾ ਤੋਂ ਸੀਗੇ ਆਪਣੇ ਦੀਪੀ, ਰਾਜਦੀਪ ਤੇ ਪ੍ਰਦੀਪ ਜੀ, ਉਹਨਾਂ ਦਾ ਵੀ ਮੈਂ thanks ਕਰਦਾ ਕਿ ਉਹਨਾਂ ਨੇ ਵੀ ਸਾਨੂੰ ਇਹਦੇ ਲਈ ਬਹੁਤ ਐਨਕਰੇਜ ਕੀਤਾ। ਇੱਕ ਵਾਰ ਮੈਂ ਗਰਚਾ ਜੀ ਨੂੰ ਕਹੂੰਗਾ ਕਿ ਉਹ ਆਪਣੀ ਜਗ੍ਹਾ ਤੇ ਖੜੇ ਹੋਣ। ਗਰਚਾ ਸਾਹਿਬ, ਪਲੀਜ਼ ਸਾਡੇ ਕੋਲ ਸਟੈਂਡ ਹੋ। ਬੱਚਿਓ, ਜ਼ੋਰਦਾਰ ਤਾੜੀਆਂ ਨਾਲ ਹੀ ਮਾਰੋ ਜਿੰਨਾ ਵੀ ਉਪਰਾਲਾ ਕਰਦੇ ਆ।
ਹੈਲੋ, ਅਨੂ ਰਾਣੀ ਜੀ ਨੂੰ ਗੁਜ਼ਾਰਿਸ਼ ਕਰਾਂਗਾ ਕਿ ਕੁਝ ਸ਼ਬਦ ਸਾਡੇ ਨਾਲ ਸਾਂਝੇ ਕਰਨ।
ਹਾਂਜੀ, ਬਹੁਤ ਹੀ ਸਤਿਕਾਰਯੋਗ ਆਪਣੇ SEVA TRUST UK India ਦੇ ਮੁੱਖ ਮਹਿਮਾਨ ਗਰਚਾ ਜੀ, ਮੱਖਣ ਸਿੰਘ ਜੀ ਅਟਵਾਲ ਸਾਹਿਬ ਤੇ ਉਹਨਾਂ ਦੇ ਨਾਲ ਆਏ ਹੋਰ ਮੈਂਬਰਸ, ਮੈਂ ਆਪਣੇ ਸਕੂਲ ਦੇ ਸਟਾਫ ਵੱਲੋਂ ਤੇ ਆਪਣੇ ਬੱਚਿਆਂ ਵੱਲੋਂ ਤੁਹਾਡਾ ਬਹੁਤ ਹੀ ਜ਼ਿਆਦਾ ਧੰਨਵਾਦ, ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ, ਜਿਹੜਾ ਤੁਸੀਂ ਸਾਡਾ ਸਕੂਲ ਨੂੰ ਅੱਜ ਫਿਰ ਦਰਸ਼ਨ ਦਿੱਤੇ ਸਾਡੇ ਸਕੂਲ ਦੇ ਵਿੱਚ ਆ ਕੇ। ਤੇ ਮੈਂ ਤੁਹਾਡੇ ਕੋਲੋਂ ਇਹੀ ਆਸ ਕਰਦੀ ਹਾਂ ਕਿ ਨੈਕਸਟ ਟਾਈਮ, ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਜਿੱਦਾਂ ਗਰਚਾ ਸਾਹਿਬ।